22 ਦੀ ਦਰਮਿਆਨੀ ਰਾਤ ਨੂੰ ਜਦ ਮਾਨਸਰ ਤੋਂ ਆਪਣੀ ਟ੍ਰੇਨ ਚੱਲੀ ਸਾਡੀ ਆਪਣੀ ਜਾਂਦੀ ਹੈ ਪੰਜਾਬ ਮੇਲ ਚੱਲ ਜਾਂਦੀ ਹੈ ਬੰਬਈ ਤੋਂ ਫਲੋਰਸਪੁਰ ਤੇ ਜਦੋਂ ਇਹ ਮਾਨਸਰ ਸਟੇਸ਼ਨ ਤੋਂ ਬਟਿੰਡੇ ਵੱਲ ਅਪਸਾਈਡ ਗਈ ਸੀਗੀ ਇਹ ਬਟਿੰਡੇ ਵੱਲੋਂ ਚੱਲੀ ਤਾਂ ਥੋੜੀ ਦੂਰ ਜਾ ਕੇ ਅੱਗੇ ਡਰਾਈਵਰ ਨੇ ਸਪਾਟ ਕੀਤਾ ਕਿ ਰੇਲਵੇ 트랙 ਦੇ ਉੱਪਰ ਇੱਕ ਬੈੱਡ ਮੈਟਲ ਬੈਂਡ ਫਰੇਮ ਪਿਆ ਜਿਹਦੋਂ ਆਪਾਂ ਕੇ ਲੋਹੇ ਦੀ ਚਾਰ ਪਾਈ ਕਹਿੰਦੇ ਅਣਗੁਣਿਆ ਮੰਜਾ ਉਹ ਪਿਆ ਸੀਗਾ ਤੇ ਡਰਾਈਵਰ ਨੇ ਬੜੀ ਸਮਝਦਾਰੀ ਨਾਲ ਮੌਕੇ ਤੇ ਗੱਡੀ ਰੋਕ ਲਈ ਤੇ ਉਸ ਨੂੰ ਫਿਰ ਕਰਕੇ ਪਾਸੇ ਕੀਤਾ ਤੇ ਇਹਨਿੰਨੋ ਸਾਡੇਆ ਐਸੀ ਪਾਕਰ ਸਿੰਘ ਨੇ ਸਾਡੇ ਚੌਂਕੀਚਾਰ ਨੇ ਮਾਨਸਾ ਇਹ ਮੌਕੇ ਤੇ ਪਹੁੰਚ ਗਏ ਤੇ ਫਿਰ ਅਸੀਂ ਸੀਸੀਟੀਵੀ ਦੀ ਮਦਦ ਨਾਲ ਉੱਥੋਂ ਫਿਰ ਆਂਦੇ ਆਂਦੇ ਸਾਨੂੰ ਕੁਝ ਕਲੂ ਮਿਲੇ ਉਹ ਟ੍ਰੇਸ ਕਰਦੇ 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 ਅਸੀਂ ਬੰਦਾ ਰੌਂਗ ਅਪ ਕਰਦੇ ਇਹ ਬੰਦਾ ਹੈ ਕਿ ਉੱਥੇ ਦਾ ਹੀ ਲੋਕਲ ਹੈਗਾ ਲਾਲੀ ਲਾਲੀ ਸਿੰਘ ਪੁੱਤਰ ਗੋਰਾ ਸਿੰਘ ਇਹ ਆਪਣੇ ਗਲੀ ਨੰਬਰ 7 ਵਾਰਡ ਨੰਬਰ 4 ਮਾਨਸਾ ਦਾ ਹੀ ਹੈ ਸਿਟੀ ਮਾਨਸਾ ਦਾ ਹੈ ਕਿ ਮਕਸਦ ਕਿਉਂ ਕਰ ਰਹੇ ਜੀ ਦੇਖੋ ਇਹ ਹੁਣ ਹਜੇ ਹੋਵੇ ਅਸੀਂ ਅਰੈਸਟ ਕੀਤਾ ਸੀ ਇਸ ਤੇ ਇਨਵੈਸਟੀਗੇਸ਼ਨ ਚ ਕਰਦੇ ਆ ਤੇ ਬਾਕੀ ਨੂਜ਼ਾਨ ਪਛਾਣ ਦੇ ਮੰਤਤ ਨਾਲ ਕੀਤਾ ਹੈ ਗੱਡੀ ਨੂੰ ਤੇ 52 ਗੱਡੀ ਉਲਟ ਨਹੀਂ ਸਕਦੀ ਕੁਝ ਵੀ ਹੋ ਸਕਦਾ ਹੈ ਤੇ ਇਸ ਲਈ ਇਸ ਨੂੰ ਧਾਰਾ 150 ਰੇਲਵੇ ਐਕਟ ਦੀ ਅਧੀਨ ਅਸਈਅਤਾ ਕੇਸ ਸਟੇਟ ਕਰਦੇ ਹਾਂ ਸਭੀ ਮੈਸੇਜ ਇਸ ਤਰ੍ਹਾਂ ਦੇ ਜਿਹੜੇ ਕਿ ਮਾੜੇ ਅਨਸਰ ਨੇ ਕੀ ਇਸ ਤਰ੍ਹਾਂ ਦੇ ਸਾਫਤ ਆਪਦੇ ਮਾੜੇ ਅਨਸਰ ਨੂੰ ਮੈਸੇਜ ਇਹ ਹੀ ਹੈ ਵੀ ਛੱਡ ਦੇ ਕੰਮ ਇਹ ਕਿਉਂਕਿ ਸਹੀ ਮਤਲਬ ਸਾਡੇ 24 ਘੰਟੇ ਅਸੀਂ ਮਤਲਬ ਟਰੈਕ ਪੈਟ੍ਰੋਲਿੰਗ ਹੀ ਕਰਦੇ ਹਾਂ ਸਾਡੀ ਸਟੇਸ਼ਨ ਤੇ ਵੀ ਸਾਡੀ ਪ੍ਰੋ ਚੱਲਦੀ ਹੈ ਸਾਰੇ ਕੁਸਰਵਲੇ ਚੱਲ ਰਿਹਾ ਸਾਡਾ ਤੇ ਮਾਨ ਜੋ ਡੀਜੀਪੀ ਰੇਲਵੇ ਸਚੀਪਰਾ ਜੀ ਮੈਡਮ ਉਹਦੇ ਹੁਕਮਾਂ ਅਸਰ ਸਾਰੇ ਪੰਜਾਬ 'ਚ ਇਹ ਮਹਿਲ ਚਲਾਈ ਜਾ ਰਹੀ ਹੈ ਤੇ ਇਸ ਲਈ ਵੈਸੇ ਚਾਹੀਏ ਆ ਵੀ ਜਿੰਨੀ ਜਲਦੀ ਹੋ ਸਕੇ ਛੱਡ ਦੇਣ ਆਪਣੇ ਇਹ ਵੱਡਾ ਨਸਾਂ ਹੋਂਦ ਬੱਦੇ ਬਹੁਤ ਵੱਡਾ ਨਸਾਂ ਤੋਂ ਬੱਗੇ ਵੱਡੇ ਉਸਕੋ ਲੋ ਕਿਉਂਕਿ ਟ੍ਰੇਨ ਇਹ ਜਿਹੜੀ ਪੰਜਾਬ ਮੇਨ ਮੇਨ ਗੱਡੀ ਹੈ ਆਪਣੀ ਨਾ ਇਧਰ ਇਹ ਜਿਹੜੀ ਬੰਬੇ ਤੋਂ ਆਂਦੀ ਹੈ ਇਧਰ ਤੇ ਮੇਨ ਗੱਡੀ ਬਹੁਤ ਮੇਜਰ ਫੁੱਲ ਹੁੰਦੀ ਹੈ ਗੱਡੀ ਇਹ ਸਵਾਰੀ ਗੱਡੀ ਹੈ ਤੇ